ਸੜਕ ਦੇ ਕਿਨਾਰੇ ਦੁਕਾਨ ਦੇ ਬਾਹਰ ਦੋ ਮਹਿਲਾਵਾਂ ਖੜੀਆਂ ਸੀ ਤਾਂ ਅਚਾਨਕ ਉਸਦੇ ਹੱਥ ਦੇ ਵਿੱਚ ਫੜਿਆ ਬੈਗ ਪਰਸ ਗਾਇਬ ਹੋ ਗਿਆ ਤੇ ਉਸ ਤੋਂ ਬਾਅਦ ਮੁੰਡੇ ਜਿਨ੍ਹਾਂ ਨੇ ਇਹ ਪਰਸ ਗਾਇਬ ਕੀਤਾ ਫਰਾਰ ਹੋ ਗਏ। ਜੀ ਹਾਂ, ਦੱਸ ਦਈਏ ਕਿ ਦੋ ਮਹਿਲਾਵਾਂ ਖੜੀਆਂ ਤਾਂ ਉੱਥੇ ਹੀ ਸਕੂਟੀ ਸਵਾਰ ਦੋ ਨੌਜਵਾਨ ਮੁੰਡਿਆਂ ਦੇ ਵੱਲੋਂ ਮਹਿਲਾ ਦਾ ਪਰਸ ਖੋਹਿਆ ਤੇ ਮੌਕੇ ਤੋਂ ਫਰਾਰ ਹੋ ਗਏ। ਸਾਰੀ ਘਟਨਾ ਕੈਮਰੇ 'ਚ ਕੈਦ ਹੋਈ, ਆਓ ਦੇਖਦੇ ਹਾਂ। ਮਾਮਲਾ jalandhar ਦੇ ਕਸਬਾ ਗੁਰਾਇਆ ਤੋਂ ਸਾਹਮਣੇ ਆਇਆ, ਜਿੱਥੇ ਕਿ ਪੀੜਤ ਮਹਿਲਾ ਨੇ ਦੱਸਿਆ ਕਿ ਦੁਕਾਨ ਤੋਂ ਕੱਪੜੇ ਖਰੀਦਣ ਆਈਆਂ ਸੀ ਤੇ ਕੱਪੜੇ ਖਰੀਦ ਕੇ ਜਦੋਂ ਦੁਕਾਨ ਦੇ ਬਾਹਰ ਖੜੀਆਂ ਹੋਈਆਂ ਤਾਂ ਉੱਥੋਂ ਹੀ ਲਵੋਂ ਦੋ ਮੁੰਡੇ ਲੰਘੇ ਤੇ ਉਸ ਦਾ ਜਿਹੜਾ ਕਿ ਪਰਸ ਖੋਹ ਕੇ ਫਰਾਰ ਹੋ ਗਏ। ਪਰਸ ਦੇ ਵਿੱਚ ਨਗਦੀ ਅਤੇ ਮੋਬਾਈਲ ਫੋਨ ਤੇ ਉਸ ਦਾ ਆਧਾਰ ਕਾਰਡ ਵੀ ਸੀ ਅਤੇ ਪੀੜਤਾ ਦੇ ਪਤੀ ਰੌਸ਼ਨ ਲਾਲ ਨੇ ਕਿਹਾ ਕਿ ਘਟਨਾ ਦੀ ਸ਼ਿਕਾਇਤ ਪੁਲਿਸ ਨੂੰ ਦੇ ਦਿੱਤੀ ਹੈ।
ਅਸੀਂ ਕੱਪੜੇ ਲੈਣ ਆਏ ਸੀਗੇ ਬਾਬੇ ਡੀਪੂ ਵਾਲੇ ਦੇ ਅਤੇ ਬਾਹਰ ਖੜ੍ਹੇ ਸੀ, ਦੋ ਜਾਣੇ ਮੁੰਡੇ ਐਕਟੀਵਾ 'ਤੇ ਆਏ ਆ ਅਤੇ ਪਰਸ ਖੋਹ ਕੇ ਲੈ ਗਏ।
ਪਰਸ 'ਚ ਕੀ ਸੀ?
ਉਹਦੇ ਵਿੱਚ ਫੋਨ ਸੀਗਾ, ਪੈਸੇ ਸੀ ਥੋੜ੍ਹੇ ਜਿਹੇ ਅਤੇ ਆਧਾਰ ਕਾਰਡ ਸੀਗਾ।
ਪੁਲਿਸ ਨੂੰ ਦੱਸਤਾ?
ਹਾਂਜੀ।
ਕੀ ਕਹਿੰਦੇ ਪੁਲਿਸ?
ਉਹ ਕਹਿੰਦੇ ਕੋਈ ਨਹੀਂ, ਕਾਰਵਾਈ ਕਰਾਂਗੇ। ਹਾਂਜੀ।
ਕਿੰਨੇ ਕੁ ਟਾਈਮ ਦੀ ਗੱਲ ਆ?
3:30 ਵਜੇ ਦੀ।
ਕੀ ਨਾਮ ਆ ਤੁਹਾਡਾ?
ਰੌਸ਼ਨ ਲਾਲ ਭਾਅ ਜੀ।
ਅਸਲ 'ਚ ਹੋਈ ਭਾਜੀ, ਦੱਸਿਓ।
ਹਾਂਜੀ ਭਾਅ ਜੀ, ਮੈਨੂੰ ਵਾਈਫ ਦਾ ਫੋਨ ਆਇਆ ਸੀਗਾ, ਮੈਂ ਕੰਮ ਵੱਲ ਸੀਗਾ ਤਾਂ ਮੈਨੂੰ ਫਿਰ ਫੋਨ ਆਇਆ, ਮੈਂ ਉਸੇ ਟਾਈਮ ਦਾ ਆ ਗਿਆ 5 ਮਿੰਟ ਦੇ ਵਿੱਚ। ਤਾਂ ਅਸੀਂ ਨਹੀਂ ਫਿਰ ਮੈਨੂੰ ਆ ਕੇ ਦੱਸਿਆ ਵੀ ਇੱਦਾਂ ਇੱਦਾਂ ਸਾਡੇ ਨਾਲ ਹੋਈ ਆ ਅਤੇ ਬਾਹਰ ਇਹ ਖੜ੍ਹੇ ਸੀਗੇ ਜਿੱਦਾਂ, ਅਤੇ ਉਹ ਤੋਂ ਬਾਅਦ ਜਦੋਂ ਮੁੰਡੇ ਆਏ ਆ, ਸਕੂਟਰੀ 'ਤੇ ਆਏ ਆ, ਉਹਨੀ ਬਸ ਇਹਨਾਂ ਪਰਸ ਖੋਹ ਕੇ ਇੱਕ ਮਿੰਟ ਸਕਿੰਟਾਂ ਵਿੱਚ ਯਾਨੀ ਕਿ ਚਲੇ ਗਏ ਜੀ।
ਖੈਰ ਦੇਖਿਆ ਜਾਵੇ ਤਾਂ ਦਿਨ ਦਿਹਾੜੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ, ਤਾਂ ਅਜਿਹੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।